ਅਸੀਂ ਪਿੰਡ ਖਿਆਲਾ ਕਲਾਂ ਵਿਖੇ ਜਿਹੜੀ ਕੱਸੀ ਅਤਲਾ ਬ੍ਰਾਂਚ ਆ ਰਹੀ ਆ, ਉਸ ਤੇ ਖੜੇ ਆ। ਇੱਥੇ ਵੀਹ ਦਿਨਾਂ ਦੇ ਅੰਦਰ ਅੰਦਰ ਬੇਲੋੜਾ ਪਾਣੀ ਆਉਣ ਦੇ ਕਾਰਨ ਦੋ ਵਾਰ ਇੱਥੇ ਕੱਸੀ ਟੁੱਟ ਚੁੱਕੀ ਆ। ਪ੍ਰਸ਼ਾਸਨ ਦਾ ਇਹਦੇ ਵੀ ਨਹੀਂ ਕੋਈ ਧਿਆਨ ਨਹੀਂ, ਨਾ ਨਹਿਰੀ ਵਿਭਾਗ ਦਾ ਕੋਈ ਧਿਆਨ ਆ। ਦੋ ਵਾਰ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਇੱਥੇ ਕੱਸੀ ਟੁੱਟਦੀ ਆ, ਪਰ ਨਾ ਕਿਸੇ ਬਾਬੂ ਨੇ ਨਾ ਐਕਸ਼ਨ ਨੇ, ਕਿਸੇ ਨੇ ਆ ਕੇ ਕੋਈ ਇੱਥੇ ਜਾਇਜ਼ਾ ਨਹੀਂ ਲਿਆ। ਹੁਣ ਕਿਸਾਨਾਂ ਦਾ ਦੋ ਵਾਰੀ ਹੋਇਆ ਨੁਕਸਾਨ, ਕੋਈ ਗਰਦੌਰੀ ਨਹੀਂ ਕਰੀ ਆ ਕੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਬਣਦੀ ਗਰਦੌਰੀ ਕਰਕੇ ਕਿਸਾਨਾਂ ਨੂੰ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਬਾਕੀ ਜਿਹੜਾ ਨੱਕਾ ਪੱਕਾ ਹੋ ਰਿਹਾ, ਇਹਦੇ ਵਿੱਚ ਮਹਿਕਮੇ ਦਾ ਕੋਈ ਯੋਗਦਾਨ ਨਹੀਂ। ਇਹ ਆ ਜਿਹੜੇ ਕਿਸਾਨ ਭਰਾ ਖੜੇ ਨੇ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਦੋ ਵਾਰ ਕੱਸੀ ਟੁੱਟ ਚੁੱਕੀ ਆ, ਇਹਨਾਂ ਨੇ ਆਪਦੇ ਪੱਲਿਓਂ ਪੈਸੇ ਪਾ ਕੇ ਨੱਕਾ ਪੱਕਾ ਕਰ ਰਹੇ ਨੇ। ਇਸ ਤੋਂ ਬਾਅਦ ਜੇ ਕਦੇ ਇਸ ਜਗ੍ਹਾ ਤੇ ਪੂਰੀ ਕੱਸੀ ਦੇ ਉੱਤੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਸ ਟੁੱਟਦਾ ਉਸ ਨੱਕੇ ਦਾ ਤਾਂ ਨਹਿਰੀ ਵਿਭਾਗ ਜ਼ਿੰਮੇਵਾਰ ਹੋਊਗਾ, ਨਾ ਕਿ ਕਿਸਾਨ ਉਸ ਦਾ ਜ਼ਿੰਮੇਵਾਰ ਹੋਣਗੇ। ਅਸੀਂ ਪ੍ਰਸ਼ਾਸਨ ਨੂੰ ਇਹੀ ਦੁਬਾਰਾ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ, ਇਹਨਾਂ ਕਿਸਾਨਾਂ ਨੂੰ ਮਰੀ ਹੋਈ ਫਸਲ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਸਮੇਂ ਸਿਰ ਆ ਕੇ ਮਾਲ ਮਹਿਕਮਾ ਆ ਕੇ ਗਰਦੌਰੀ ਕਰੇ ਤੇ ਇਹਨਾਂ ਨੂੰ ਮਰੀਆਂ ਫਸਲਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਧੰਨਵਾਦ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਸਾਡਾ ਦੋ ਵਾਰੀ ਨੱਕਾ ਟੁੱਟ ਗਿਆ ਤੇ ਕਿਸੇ ਨੇ ਕੋਈ ਆ ਕੇ ਸਾਡੀ ਕੋਈ ਖਬਰਸਾਰ ਨਹੀਂ ਲੈਤੀ। ਹੁਣ ਆਪਦੇ ਪੱਲਿਓਂ ਪਾ ਕੇ ਅਸੀਂ ਆਪਦਾ ਨੱਕਾ ਪੱਕਾ ਕਰੀ ਜਾਂਦੇ ਆ। ਕੋਈ ਇੱਥੇ ਬਾਬੂ ਨਹੀਂ ਆਉਂਦਾ, ਕੋਈ ਇੱਥੇ ਕੋਈ ਐਕਸ਼ਨ ਨਹੀਂ ਆਉਂਦਾ, ਕੋਈ ਸਾਡਾ ਕੋਈ ਹੱਲ ਨਹੀਂ ਹੈਗਾ।
ਨਾਲਾਂ ਦਾ ਕਦੇ ਬੇਲੋੜਾ ਪਾਣੀ ਹੁੰਦਾ ਵਾਧੂ ਇੱਥੇ ਹੁੰਦਾ।
ਬੇਲੋੜਾ ਇੱਥੇ ਬਈ ਪਾਣੀ ਆਉਂਦਾ, ਪਿੱਛੋਂ ਨਾਲਾਂ ਬੰਦ ਹੁੰਦੀਆਂ ਨੇ। ਹਾਂ, ਰਾਤ ਬਰਾਤੇ ਵੀ ਅਸੀਂ ਸਾਰੀ ਰਾਤ ਇੱਥੇ ਹੀ ਰਹਿੰਦੇ ਹਾਂ ਕੋਲੇ, ਪਰ ਫੇਰ ਵੀ ਟੁੱਟ ਜਾਂਦਾ ਜੀ, ਕੋਈ ਉਹ ਨਹੀਂ ਪੈਂਦਾ। ਆ ਬੇਲੋੜੇ ਆਖਿਆ ਵੀ
ਲੋੜਾ ਆਉਂਦਾ ਹੈ, ਜਦੋਂ ਲੋੜ ਆਉਂਦਾ
ਯਾਰ ਹੁਣ ਆਪਾਂ
ਬਹੁਤ ਨੇ ਪਈਆਂ।
ਫੋਟੋ ਕਰ ਲਈ ਮੜੀ ਕਿਸੇ ਤੇ ਆਪਾਂ ਅਖਬਾਰ ਚ ਲਵਾਵਾਂਗੇ ਵੀ ਪ੍ਰੈਸ ਨੋਟ ਲਿਖਾਂਗੇ।
ਆਜੋ।
ਉੱਥੇ ਫੱਟਾ ਛੱਡ ਲੈ
ਆਹ ਦੇਖੋ ਜੀ, ਉਹ ਤਾਂ ਘਰੇ ਪਏ ਪਏ ਨੇ, ਬਹੁਤ ਬੁਰਾ ਹਾਲ ਹੈ, ਬਹੁਤ ਵਿਚਾਰੇ ਉਹਦੇ ਕਿੱਲੇ ਮੰਗੂ ਇਹ ਸਾਰਾ ਰੇਕ ਵਗ ਗਈ ਜਿਹੜੀ। ਹਜੇ ਵੀ ਉਹ ਚੱਲੀ ਜਾਂਦਾ ਉਧਰ ਬਰਮਾ, ਉਹ ਦੇਖੋ ਪਾਣੀ ਕੱਢੀ ਜਾਂਦੇ ਹਜੇ ਵਿਚਾਰੇ।
ਜਿਹੜਾ ਉਦੋਂ ਪਾਈਪ ਦਵਾਈ ਯਾਰ, ਪਾਈਪ ਤਾਂ ਮਤਲਬ ਸਾਡੇ ਫੱਟਾ ਨਹੀਂ ਖੜਦਾ।
ਬੜਾ ਹੀ ਕਰਿਆ ਬਾਪੂ ਯਾਰ।
ਦੁੱਖ ਆਪਣੇ ਪਿੰਡ ਨੂੰ ਹੈ।
ਇਹਦਾ ਮਾਨਸਾ ਜਾਣਾ ਸਾਡਾ।
ਆ ਜਾਓ ਸਿੰਘ।